ਸਭ ਕਾਰਜਕਰਤਾਵਾਂ ਦਾ ਔਰ ਬੀਜੇਪੀ ਨਾਲ ਪਿਆਰ ਕਰਨ ਵਾਲੀਆਂ ਅਲੱਗ-ਅਲੱਗ ਐਸੋਸੀਏਸ਼ਨ ਔਰ ਆਪਣੀਆਂ ਭੈਣਾਂ ਜਿਹੜੀਆਂ ਇਸ ਕਾਰਜਕ੍ਰਮ 'ਚ ਸ਼ਾਮਿਲ ਹੋਈਆਂ, ਮੈਂ ਹਿਰਦੇ ਤੋਂ ਉਹਨਾਂ ਦਾ ਸਭ ਦਾ ਧੰਨਵਾਦ ਕਰਦਾ।
ਓਹੋ, ਆ ਹੱਥ ਕਿਹਦਾ ਆ? ਲੋਗੋ ਉੱਪਰ ਚੱਕ, ਮਾੜਾ ਲੋਗੋ ਉੱਪਰ ਚੱਕ।
ਔਰ ਇਸ ਵੇਲੇ
ਤਾਰ ਹੀ ਖਰਾਬ ਕਰਤੀ ਉਹਨੇ ਯਾਰ, ਦੱਸ।
ਉਹ ਯਾਰ ਭਾਜੀ ਇਹਨੂੰ ਰੱਖ ਲਓ ਯਾਰ ਬਰਾਬਰ ਯਾਰ।
ਨਵੀਂ ਨਿਯੁਕਤੀ ਤੋਂ ਬਾਅਦ ਮੇਰੀ ਪੰਜਾਬ ਦਾ ਹਰ ਜ਼ਿਲ੍ਹਿਆਂ ਦਾ ਟੂਰ ਚੱਲ ਰਿਹਾ ਹੈ, ਉਹਦੇ ਤਹਿਤ ਹੀ ਅੱਜ ਮੇਰਾ ਇੱਥੇ ਆਣਾ ਹੋਇਆ। ਮੈਨੂੰ ਐਸਾ ਲੱਗਦਾ ਹੈ
ਉਹ ਅੰਕਲ ਥੱਲੇ ਰੱਖ ਲਓ ਯਾਰ।
ਮੇਰੀ ਪਾਰਟੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਪਾਰਟੀ ਦੇ ਅਧਿਅਕਸ਼ ਔਰ ਐਚ ਐਮ ਸਾਹਿਬ ਨੇ ਜਿਹੜਾ ਵਿਸ਼ਵਾਸ ਮੇਰੇ ਤੇ ਰੱਖਿਆ ਹੈ, ਉਹਨੂੰ ਪੂਰਾ ਕਰਨ ਲਈ ਮੈਂ ਦਿਨ ਰਾਤ ਆਪਣੇ ਕਾਰਜਕਰਤਾਵਾਂ ਨੂੰ ਨਾਲ ਲੈ ਕੇ ਪੰਜਾਬ ਦੀ ਬਿਹਤਰੀ ਲਈ ਕੰਮ ਜਿਹੜਾ ਕਰਾਂਗਾ, ਕਿਉਂਕਿ ਸਮੇਂ ਪੰਜਾਬ ਦੇ ਅੰਦਰ ਜੋ ਵਰਤਮਾਨ ਸਰਕਾਰ ਹੈ, ਇਹਨੇ ਪੰਜਾਬ ਦਾ ਬਹੁਤ ਹੀ ਬੁਰਾ ਹਾਲ ਕੀਤਾ ਹੋਇਆ ਹੈ।
ਭਾਈ ਮਾੜਾ ਥੱਲੇ ਕਰ ਲਓ ਯਾਰ, ਥੱਲੇ ਕਰ ਲਓ ਭਾਜੀ ਯਾਰ ਮਾੜਾ ਜਿਹਾ। ਸਾਰੇ ਹੀ ਆ ਯਾਰ, ਇਕੱਲੇ ਨਹੀਂ।
ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਇਹ ਸਰਕਾਰ ਆਈ ਸੀ, ਇਹ ਉਹਦੇ ਦੂਰ ਦੂਰ ਵੀ ਨਹੀਂ ਦਿਖਦੀ।
ਉਹ ਯਾਰ ਅੰਕਲ ਥੱਲੇ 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 ਰੱਖੋ ਯਾਰ, ਉਸ ਤਰ੍ਹਾਂ ਨਹੀਂ ਮੰਗੇ।
ਇਹਨਾਂ ਨੇ ਆਪਣੀ ਕੋਈ ਕਮਿਟਮੈਂਟ, ਕੋਈ ਵਾਅਦਾ ਪੂਰਾ ਨਹੀਂ ਕੀਤਾ।
ਉਹ ਯਾਰ ਟਿਕ ਟਿਕ ਜਾ ਹੁਣ।
ਸਵਾਏ ਵਿਗਿਆਪਨ, ਸਵਾਏ ਮਸਕਰੇਪਨ ਦੇ ਇਸ ਸਰਕਾਰ ਨੂੰ ਕੋਈ ਹੋਰ ਕੰਮ ਨਹੀਂ ਹੈ। ਔਰ ਅੱਜ ਪੰਜਾਬ ਦੋਰਾਹੇ ਤੇ ਖੜਾ ਹੈ। ਪੰਜਾਬ ਬੀਜੇਪੀ ਨੂੰ ਆਸ ਦੇ ਰੂਪ 'ਚ ਦੇਖਦਾ ਹੈ। ਇਹਦੇ ਲਈ ਕਾਰਜਕਰਤਾ ਔਰ ਮੇਰੀ ਜ਼ਿੰਮੇਵਾਰੀ ਹੈ ਕਿ ਅਸੀਂ ਉਹਨਾਂ ਦੀਆਂ ਆਸਾਂ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਇੱਕ ਕਰੀਏ। ਕਿਸੇ ਵੀ ਰਾਜ ਦੇ ਅੰਦਰ ਕਾਨੂੰਨ ਵਿਵਸਥਾ, ਇਨਸੀਡੈਂਟ ਸੁਣਾਇਆ ਤੁਸੀਂ ਵੀ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਭੈਣ ਘਰੋਂ ਨਿਕਲਦੀ ਹੈ, ਉਹਦੀ ਚੈਨ ਖੋਹ ਕੇ ਲੈ ਜਾਂਦੇ ਨੇ।
ਤੁਸੀਂ ਮਾਈਕ ਮੇਰਾ ਵੀ ਲਗਾਓ ਯਾਰ।
ਔਰ ਸਰਕਾਰ ਜਿਹੜੀ ਹੈ ਮੁਜਰਮਾਂ ਨੂੰ ਫੜਨ ਦੀ ਜਗ੍ਹਾ ਲਾਰਾ ਲੱਪਾ ਲਾਉਂਦੀ ਹੈ। ਦੂਸਰੇ ਪਾਸੇ ਪੰਜਾਬ ਦੇ ਕਿਸਾਨ ਦੇ ਨਾਲ ਇਹ ਸਰਕਾਰ ਬਹੁਤ ਵੱਡਾ ਧੋਖਾ ਕਰ ਰਹੀ ਹੈ। ਇਹਨੂੰ ਕਿਸੇ ਵੀ ਕੀਮਤ ਤੇ ਬੀਜੇਪੀ ਸਫਲ ਨਹੀਂ ਹੋਣ ਦੇਗੀ। ਅਸੀਂ ਕਿਸਾਨ ਯੂਨੀਅਨਾਂ ਦੀ ਮੀਟਿੰਗ 'ਚ ਵੀ ਇਹ ਗੱਲ ਕਹੀ ਹੈ, ਐਸਕੇਐਮ ਦੀ ਬੈਠਕ 'ਚ ਬੀਜੇਪੀ ਦੇ ਪ੍ਰਤੀਨਿਧੀਆਂ ਨੇ ਬੜਾ ਸਾਫ਼ ਸੰਦੇਸ਼ ਦਿੱਤਾ ਹੈ
ਭਾਈ ਥੱਲੇ ਕਰ ਲਓ ਯਾਰ।
ਯਾਰ, ਕੈਮਰਾ ਲਾਈ ਯਾਰ।
ਕਿ ਅਸੀਂ ਕਿਸਾਨ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ।
ਉਹ ਯਾਰ ਥੱਲੇ ਕਰ ਲਓ ਭਾਜੀ, ਕੀ ਕਰੀ ਜਾ ਰਹੇ?
ਔਰ ਇਹ ਜਿਹੜਾ ਭੂ ਮਾਫੀਆ ਨਾਲ ਮਿਲ ਕੇ ਭੂ ਮਾਫੀਆ ਨਾਲ ਮਿਲ ਕੇ ਇਹ ਜਿਹੜੀ ਲੈਂਡ ਪੂਲਿੰਗ ਦੇ ਆੜ ਦੇ ਅੰਦਰ ਸਕੈਮ ਕਰਨਾ ਚਾਹੁੰਦੀ ਹੈ ਸਰਕਾਰ, ਉਹਨੂੰ ਕਿਸੇ ਵੀ ਕੀਮਤ ਤੇ ਹੋਣ ਨਹੀਂ ਦਿੱਤਾ ਜਾਏਗਾ। ਇਹ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਿੰਦੀ ਹੈ। ਇਹਦੇ ਨਾਲ ਬੀਜੇਪੀ ਦੀ ਸਰਕਾਰ, ਅਸੀਂ ਸਰਕਾਰ ਕਿਉਂ ਮੰਗ ਰਹੇ ਹਾਂ? ਹਰਿਆਣਾ ਅਗਰ ਸਤਾਰਾਂ ਫਸਲਾਂ ਤੇ ਐਮਐਸਪੀ ਦੇ ਸਕਦਾ ਹੈ, ਪੰਜਾਬ ਕਿਉਂ ਨਹੀਂ? ਇਹ ਤਾਂ ਦੇਣ ਦਾ ਵਾਅਦਾ ਕਰ ਰਹੇ ਸੀ। ਹਰਿਆਣਾ ਇਸ ਤੋਂ ਵੀ ਅੱਗੇ ਵਧਿਆ ਹੈ, ਸਬਜ਼ੀਆਂ ਤੇ ਵੀ ਦੇ ਰਿਹਾ। ਸਾਡੀ ਸਰਕਾਰ ਬਣਾਓ, ਅਸੀਂ ਕਿਸਾਨਾਂ ਨੂੰ ਹਰਿਆਣਾ ਦੀ ਤਰਜ਼ ਦੇ ਉੱਤੇ ਉਹ ਸਾਰੀਆਂ ਸੁਵਿਧਾਵਾਂ ਦੇਵਾਂਗੇ ਜਿਹੜੀਆਂ ਜਿਹਦਾ ਹੱਕਦਾਰ ਮੇਰਾ ਮੇਰੇ ਪੰਜਾਬ ਦਾ ਕਿਸਾਨ ਹੈ।
ਸ਼ਰਮਾ ਜੀ, ਤੁਸੀਂ ਐਲਾਨ
ਦੂਸਰੇ ਪਾਸੇ ਦਲਿਤ ਵਰਗ ਦੇ ਨਾਲ, ਦਲਿਤ ਬੇਟੀਆਂ ਦੇ ਨਾਲ ਜਿਸ ਤਰੀਕੇ ਦਾ ਵਾਤਾਵਰਣ, ਜਿਸ ਤਰੀਕੇ ਦਾ ਮਾਹੌਲ ਇਹਨਾਂ ਨੇ ਬਣਾਇਆ ਹੈ, ਉਹ ਨਿੰਦਾਯੋਗ ਹੈ। ਅੱਜ ਦਲਿਤ ਸਮਾਜ ਨੂੰ ਵੀ ਲੱਗਦਾ ਹੈ ਕਿ ਯਾਰ ਮੇਰੇ ਘਰ ਦਾ ਚੁੱਲ੍ਹਾ ਤੇ ਮੋਦੀ ਜਲਾ ਰਿਹਾ, ਕਣਕ ਤਾਂ ਮੋਦੀ ਦੇ ਰਿਹਾ, ਮੈਨੂੰ ਇੱਜ਼ਤ ਘਰ ਤਾਂ ਮੋਦੀ ਸਾਹਿਬ ਨੇ ਦਿੱਤਾ ਹੈ, ਇਸ ਕਰਕੇ ਮੇਰੇ ਘਰ ਦਾ ਮਕਾਨ ਤਾਂ ਮੋਦੀ ਸਾਹਿਬ ਬਣਾ ਰਹੇ ਨੇ, ਤੇ ਅਸੀਂ ਮੋਦੀ ਨਾਲ ਜੁੜੀਏ। ਔਰ ਇਹ ਪੂਰੇ ਪੰਜਾਬ 'ਚ ਹੈ ਔਰ ਇਹ ਪੰਜਾਬ ਦਾ ਵੀ ਹਿੱਤ ਦੇ 'ਚ ਹੈ, ਕਿਉਂਕਿ ਪੰਜਾਬ ਬਾਰਡਰ ਸਟੇਟ ਹੈ। ਇੱਥੋਂ ਦਾ ਅਮਨ, ਇੱਥੋਂ ਦਾ ਭਾਈਚਾਰਾ ਬੀਜੇਪੀ ਲਈ ਬਹੁਤ ਜ਼ਰੂਰੀ ਹੈ। ਔਰ ਉਹਦੇ ਲਈ ਬੀਜੇਪੀ ਨੇ ਕਈ ਵਾਰ ਕਈ ਪੋਲੀਟੀਕਲ ਸੈਕਰੀਫਾਈਸ ਕੀਤੇ ਨੇ, ਸੈਕਰੀਫਾਈਸ ਕੀਤੇ ਨੇ। ਬਹੁਤ ਸਾਰੇ ਲੋਕ ਕਹਿੰਦੇ ਨੇ ਤੁਹਾਡਾ ਗਠਬੰਧਨ ਸੀ, ਉਹ ਭਾਈ ਭਾਈਵਾਲੀ ਬਰਾਬਰ ਚ ਹੁੰਦੀ ਸੀ। ਅਸੀਂ ਤਾਂ ਇਸ ਕਰਕੇ ਉਸ ਵੇਲੇ ਕਿ ਆਤੰਕਵਾਦ ਤੋਂ ਦੇਸ਼ ਪੰਜਾਬ ਨਿਕਲ ਰਿਹਾ ਸੀ, ਇੱਥੇ ਦਾ ਭਾਈਚਾਰਾ ਮਜ਼ਬੂਤ ਹੋਏ, ਉਸ ਵੇਲੇ ਅਸੀਂ ਕੋਈ ਪੋਲੀਟੀਕਲ ਗਠਬੰਧਨ ਨਹੀਂ ਸੀ, ਉਹ ਪਿਓਰ ਸਮਾਜਿਕ ਗਠਬੰਧਨ ਕੀਤਾ ਸੀ।
ਭਾਜੀ ਕਿਆ ਕਰੀ ਜਾ ਰਹੇ ਹੋ ਯਾਰ, ਦੱਸੋ।
ਔਰ ਮੈਂ ਇੱਕ ਗੱਲ ਹੋਰ ਕਲੀਅਰ ਕਰ ਦਿਆਂ, ਅੱਜ ਪੰਜਾਬੀ ਇਹ ਚਾਹੁੰਦਾ ਹੈ ਕਿ ਬੀਜੇਪੀ ਆਪਣੇ ਦਮ ਤੇ ਚੁਣਾਵ ਲੜੇ। ਅਸੀਂ ਬਾਈ 'ਚ ਵੀ ਚੁਣਾਵ ਲੜਿਆ, ਚੌਵੀ 'ਚ ਵੀ ਲੜਿਆ, ਸਤਾਈ ਤੇ ਵੀ ਆਪਣੇ ਦਮ ਤੇ ਚੁਣਾਵ ਲੜਿਆ।
ਤੁਸੀਂ ਇੱਕ ਸੌ ਸਤਾਰਾਂ ਸੀਟ ਤੇ ਇਕੱਲੇ ਚੋਣ ਲੜਨ ਦਾ ਐਲਾਨ ਕੀਤਾ।
ਸਰ, ਜਾਖੜ ਸਾਹਿਬ ਕਹਿੰਦੇ ਨੇ ਗੱਠਜੋੜ ਹੋਣਾ ਚਾਹੀਦਾ, ਉਹਨਾਂ ਦਾ ਸੁਝਾਅ ਜਾਖੜ ਸਾਹਿਬ ਨਾਲ ਸੁਝਾਅ ਸਵਾਲ ਸੀ।
ਜਾਖੜ ਸਾਹਿਬ ਦਾ ਪੂਰਾ ਬਿਆਨ ਜਰਾ ਪੜ੍ਹੋ।
ਸੌਰੀ ਬ੍ਰਦਰ।
ਲੋਕਤੰਤਰਿਕ ਦੇਸ਼ ਹੈ, ਉਹਨਾਂ ਨੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਕਿ ਬੀਜੇਪੀ ਇਹ ਕਰ ਰਹੀ ਹੈ, ਨਹੀਂ ਬੋਲ ਰਹੇ ਹੋ। ਉਹਨਾਂ ਨੇ ਕਿਹਾ ਇਹ ਕਰਨਾ ਚਾਹੀਦਾ, ਭਾਵਨਾਵਾਂ ਨੇ, ਭਾਵਨਾਵਾਂ ਰੱਖਣ 'ਚ ਤੇ ਕੋਈ ਰੋਕ ਨਹੀਂ ਹੈ ਕਿਸੇ ਨੂੰ।
ਅੱਜ ਰਾਜਾ ਵੜਿੰਗ ਨੇ ਗੱਲ ਕੀਤੀ ਵੀ ਅਸ਼ਵਨੀ ਸ਼ਰਮਾ ਜੀ ਤੇ ਜਾਖੜ ਸਾਹਿਬ ਤੇ ਆਪਣੇ ਬਿਆਨ ਨਹੀਂ ਮਿਲੇ। ਅਸ਼ਵਨੀ ਸ਼ਰਮਾ ਜੀ ਕੁਝ ਵਰਕਰ ਹੋਰ ਕਹਿੰਦੇ ਆ ਤਾਂ ਜਾਖੜ ਸਾਹਿਬ ਕੁਝ ਹੋਰ ਕਹਿ ਰਹੇ, ਤੇ ਆਉਣ ਵਾਲੇ ਸਮੇਂ ਦੇ ਵਿੱਚ।
ਮੈਨੂੰ ਲੱਗਦਾ ਮੈਨੂੰ ਮੇਰੀ ਗੱਲ ਸੁਣੋ, ਮੈਂ ਪੋਜ਼ਿਟਿਵ ਰਾਜਨੀਤੀ ਕਰਨ ਵਾਲਾ ਆਦਮੀ। ਮੈਂ ਵੜਿੰਗ ਸਾਹਿਬ ਆਪਣੀ ਕਾਂਗਰਸ ਸੰਭਾਲਣ, ਬੀਜੇਪੀ ਦਾ ਇੱਕ ਹੀ ਕਾਰਜਕਰਤਾ ਸਮੂਹਿਕਤਾ ਦੇ ਨਾਲ, ਔਰ ਟੀਮ ਵਰਕ ਕੀ ਹੁੰਦਾ ਇਹਦਾ ਪਾਠ ਮੈਨੂੰ ਆਲੇ ਦੁਆਲੇ ਨਹੀਂ ਸਿੱਖਣਾ। ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਉਹਦੇ ਅੰਦਰ ਉਹਨਾਂ ਨੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ,
ਸਰ, ਕੈਮਰਾ ਲੁੱਕ ਦੇ।
ਔਰ ਇਸ ਕਰਕੇ ਕੋਈ ਇੱਕ ਦੂਸਰੇ ਦੇ ਨਾਲ ਉਹ ਨਹੀਂ ਹੈਗਾ। ਪੂਰੀ ਪਾਰਟੀ ਇਕਜੁੱਟਤਾ ਦੇ ਨਾਲ ਪੰਜਾਬ ਦੇ ਭਲੇ ਲਈ, ਪੰਜਾਬ ਦੇ ਵਿਕਾਸ ਲਈ, ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੀ ਤਰੱਕੀ ਲਈ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਕਟੀਬੱਧ ਹੈ। ਇਹ ਸਰਕਾਰ ਜਿਹੜੀ ਢੰਡੋਰਾ ਪਿੱਟ ਰਹੀ ਹੈ ਨਸ਼ੇ ਦੇ ਖਿਲਾਫ ਯੁੱਧ, ਗੱਲ ਕੌੜੀ ਲੱਗਦੀ ਹੈ।
ਹੂੰ ਹੂੰ
ਯੁੱਧ ਕੌਣ ਚਲਾ ਰਿਹਾ? ਕੋਈ ਮੰਨੇਗਾ? ਪਹਿਲਾਂ ਆਪੇ ਜਰਾ ਨਸ਼ਾ ਛੱਡ ਲੈਣ, ਫਿਰ ਯੁੱਧ ਚਲਾਣ, ਕੋਈ ਅਸਰ ਵੀ ਹੋਏਗਾ।
ਸਿਰ ਤੋਂ
ਇਸ ਕਰਕੇ ਮੇਰਾ ਇਹ ਸਾਫ਼ ਕਹਿਣਾ ਹੈ, ਬੀਜੇਪੀ ਹੀ ਵਿਕਲਪ ਹੈ ਔਰ ਪੰਜਾਬੀ ਇਹਨੂੰ ਸਮਝ ਰਿਹਾ।
ਮਾਈਕ ਉੱਪਰ ਮਾਈਕ ਉੱਪਰ
ਮੈਂ ਬਠਿੰਡਾ ਦਿਹਾਤ ਦੇ ਏਰੀਏ ਚੋਂ ਅੱਜ ਹੋ ਕੇ ਆਇਆ।
ਹੈਂ ਕਿਹੜੀ ਆ ਰਹੀ ਨਹੀਂ ਆ ਤਾਂ ਰਹੀ ਹੈ।
ਪੰਜਾਬ ਦੇ ਅੰਦਰ ਲੋਕੀ ਬੀਜੇਪੀ ਨਾਲ ਜੁੜਨ ਲਈ ਤਤਪਰ ਨੇ ਔਰ ਸਾਡੇ ਕੋਲੋਂ ਕੋਈ ਕਮੀ ਨਾ ਰਹਿ ਜੇ, ਇਹਦੀ ਤਿਆਰੀ ਕਰਵਾਉਣਾ, ਇਹਦੇ ਲਈ ਕਾਰਜਕਰਤਾ ਨੂੰ ਫੀਲਡ 'ਚ ਭੇਜਣਾ, ਘਰ ਘਰ ਪਹੁੰਚਾਉਣਾ, ਪਿੰਡ ਦੀ ਹਰ ਪਿੱਪਲ ਦੇ ਬੋਹੜ ਥੱਲੇ ਤੱਕ ਪਹੁੰਚਾਉਣਾ, ਉਹ ਰਿਸਪੌਂਸਿਬਿਲਟੀ ਮੈਨੂੰ ਪਾਰਟੀ ਨੇ ਦਿੱਤੀ ਹੈ ਔਰ ਉਹਦੇ ਲਈ ਮੈਂ ਆਪਣੇ ਕਾਰਜਕਰਤਾ ਨੇਤਾਵਾਂ ਨੂੰ ਨਾਲ ਲੈ ਕੇ ਦਿਨ ਰਾਤ ਇੱਕ ਕਰਾਂਗਾ।
ਹਾਂ, ਠੀਕ ਹੈ sir, okay, thank you.
ਹਾਂ ਭਾਈ, ਇਸ ਕਰਕੇ ਇਹ ਅੱਜ ਲੈਂਡ ਪੂਲਿੰਗ ਵਾਲਾ ਜਿਹੜਾ ਮਾਮਲਾ ਹੈ ਕਿਸਾਨ ਲਈ, ਉਹਦੇ ਅੰਦਰ ਇੱਕ ਬਹੁਤ ਵੱਡਾ ਸਕੈਮ ਹੈ। ਸਰਕਾਰ ਦੀ ਨੀਅਤ ਸਾਫ਼ ਨਹੀਂ ਹੈ। ਮੈਂ ਕੱਲ ਕਿਤੇ ਇੱਕ ਦੋ ਜਗ੍ਹਾ ਮੈਨੂੰ ਕਿਸਾਨ ਮਿਲੇ, ਕਹਿੰਦੇ ਅਸੀਂ ਆਪਣੀ ਜ਼ਮੀਨ ਦੇ ਨੂੰ ਦੇਣ ਦੇ ਲਈ ਜ਼ਬਰਦਸਤੀ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ। ਮੈਂ ਤਾਂ ਇਸ ਮੰਚ ਤੋਂ ਦਾ ਆਪ ਸਭ ਨਾਲ ਇੱਕ ਵਾਅਦਾ ਕਰਦਾ ਔਰ ਮੈਂ ਆਪਣੀ ਪਾਰਟੀ ਦੇ ਕਾਰਜਕਰਤਾ ਨੂੰ ਵੀ ਕਹਿਣਾ ਕਿ ਮਾਨ ਦੀ ਸਰਕਾਰ ਕਿਸਾਨ ਵਿਰੋਧੀ ਸਰਕਾਰ ਹੈ ਔਰ ਇਹ ਕਿਸਾਨ ਦੀ ਜ਼ਮੀਨ ਨੂੰ ਲੁੱਟਣਾ ਚਾਹੁੰਦੀ ਹੈ, ਮਾਫੀਆ ਨੂੰ ਅੱਗੇ ਕਰਕੇ।
ਲੀਡਰ ਅਰੁਣੇਸ਼ ਮਿਸ਼ਰਾ ਜੀ।